ਅਸੀਂ 13 ਫਰਵਰੀ ਤੋਂ ਲੈ ਕੇ ਅੱਜ 16 ਅਪ੍ਰੈਲ ਹੋ ਚੁੱਕੀ ਏ। ਅਸੀਂ ਮੰਗਲ ਸਿੰਘ ਅੰਮ੍ਰਿਤਸਰ ਨਾਲ ਗੱਲਬਾਤ ਕਰਨ ਲੱਗੇ ਹਾਂ। ਪ੍ਰਧਾਨ ਜੀ, ਅੱਜ ਦਾ ਤੁਹਾਡਾ ਕੀ ਮੈਸੇਜ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਅੰਦੋਲਨ 2 ਮਹੀਨਿਆਂ ਨੂੰ ਪਾਰ ਕਰ ਚੁੱਕਿਆ ਵਾ। ਹਾਂਜੀ। ਸੋ ਜਿਹੜੇ ਕਿਸਾਨ ਵੀਰ ਇੱਥੇ ਧਰਨੇ ਤੇ ਡਟੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜੋ ਕੱਲ੍ਹ ਮੀਟਿੰਗ ਹੋਈ ਆ, ਗੁਰਸਾਹਿਬ ਸਿੰਘ ਚਾਟੀਵਿੰਡ ਮੀਟਿੰਗ ਦੇ ਵਿੱਚ ਮੌਜੂਦ ਸੀ। ਜਿਹੜੇ ਆਉਣ ਵਾਲੇ ਪ੍ਰੋਗਰਾਮ ਆ, ਪਹਿਲੀ ਤਰੀਕ ਤੋਂ ਸ਼ੁਰੂ ਹੋਣੇ ਆ, ਕਿਉਂਕਿ 15 ਦਿਨ ਵਾਢੀ 'ਚ ਲੱਗ ਜਾਣੇ ਆ। ਜਿਹੜੇ 1-2 ਤਰੀਕ ਤੋਂ ਜਿਹੜੇ ਅਗਾੜੀ ਡੇਟ ਦੇਣੀ ਅਜੇ, ਉਹਨਾਂ ਪ੍ਰੋਗਰਾਮਾਂ ਬਾਰੇ ਗੁਰਸਾਹਿਬ ਸਿੰਘ ਚਾਟੀਵਿੰਡ ਚਾਨਣਾ ਪਾਉਣਗੇ। ਤੇ ਬਾਕੀ ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਵੀ ਆਪਣੀ ਕਣਕ ਪੱਠਾ ਹੁਣ ਸਾਂਭ ਕੇ ਤੇ ਅੰਦੋਲਨ ਆਪਾਂ ਫੇਰ ਅੱਗੇ ਵਾਂਗੂ ਤਕੜੇ ਹੋ ਕੇ ਅੰਦੋਲਨ ਦੇ ਵਿੱਚ ਹਿੱਸਾ ਲੈ ਕੇ ਤੇ ਪੂਰਾ ਇਹਨੂੰ ਮਘਾਉਣਾ ਅੱਗੇ ਵਾਂਗੂ। ਇਸ ਕਰਕੇ ਮੇਰੀ ਤੇ ਇਹੋ ਬੇਨਤੀ ਹੈ ਜੀ।
ਐਂ ਗੁਰਸਾਹਿਬ ਸਿੰਘ, ਪ੍ਰੈਸ ਸਕੱਤਰ, ਪੰਜਾਬ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਮੈਂ, ਜਿਹੜਾ ਵਾਢੀ ਟੁੱਕ ਦਾ ਬਹੁਤ ਜ਼ੋਰਾਂ ਤੇ ਕੰਮ ਚੱਲਣ ਡਿਆ ਵਾ, ਜਿੱਥੇ ਆਪਾਂ ਤਕੜੇ ਹੋ ਕੇ ਆਪਣਾ ਆਪਾਂ ਦਾਣਾ ਫੱਕਾ ਸਾਂਭਣਾ ਵਾ, ਉੱਥੇ ਨਾਲ ਆਪਾਂ ਜਿਹੜਾ ਆਪਣੀਆਂ ਹੱਕੀ ਮੰਗਾਂ ਵਾਸਤੇ ਅੰਦੋਲਨ ਚੱਲ ਰਿਹਾ ਵਾ, ਆਪਾਂ ਨਾਲ ਜਦੋਂ ਆਪਣਾ ਕਣਕ ਦਾ ਕੰਮ ਮੁੱਕ ਜਾਂਦਾ ਵਾ ਤੇ ਆਪਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਖਨੌਰੀ ਬਾਰਡਰ ਤੇ ਜਿਹੜੇ ਸਿੰਘੂ ਬਾਰਡਰ, ਡੱਬਵਾਲੀ ਬਾਰਡਰ, ਜਿੱਥੇ ਜਿੱਥੇ ਵੀ ਕਿਸਾਨਾਂ ਦੇ ਮੋਰਚੇ ਚੱਲਣ ਡਏ ਆ, ਉੱਥੇ ਉੱਥੇ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰੂੰਗਾ ਵੀ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹਾਂ, ਦੁਬਾਰੇ ਜਿੰਨੀਆਂ ਵੀ ਟਰਾਲੀਆਂ ਵੱਡੀ ਗਿਣਤੀ ਦੇ ਵਿੱਚ ਫੇਰ ਇੱਥੇ ਨਾਲ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣਾ ਦੇ ਜਿਹੜਾ ਭਾਰਤ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਿਹੜੇ ਅਗਲੇ ਪਾਸੇ ਪ੍ਰੋਗਰਾਮ ਇੱਕ ਦੋ ਦਿਨਾਂ ਦੇ ਵਿੱਚ ਤੈਅ ਹੋਣੇ ਆ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਜਿੱਥੇ ਆਪਾਂ ਸ਼ਮੂਲੀਅਤ ਕਰਨੀ ਆ ਤੇ ਨਾਲ ਸਭ ਤੋਂ ਜਿਹੜੀ ਮੇਨ ਗੱਲ ਆ, ਜਿੱਥੇ ਆਪਾਂ ਜਿਹੜਾ BJP ਦਾ ਜਿਹੜਾ ਆਪਾਂ ਸਵਾਲ ਜਵਾਬ ਕਰਨੇ, ਉੱਥੇ ਨਾਲ ਆਪਣੇ ਕਾਂਗਰਸ ਦੇ ਨਾਲ ਵੀ ਬਣਦੇ ਸਵਾਲ ਜਵਾਬ ਕਰਨੇ, ਕਿਉਂਕਿ MSP ਦੀ ਗੱਲ ਇਹਨਾਂ ਵੀ ਬੜਾ ਚਿਰ ਪਹਿਲਾਂ ਆਖੀ ਪਈ MSP ਦੇਵਾਂਗੇ, ਪਰ ਇਹਨਾਂ MSP ਦਿੱਤੀ ਨਹੀਂ ਸੀ। MSP ਦੇ ਗਰੰਟੀ ਕਾਨੂੰਨ ਦੀ ਇਹਨਾਂ ਦੇ ਨਾਲ ਵੀ ਲੜਾਈ ਸੀ। ਜਿੱਥੇ ਸਾਡਾ BJP ਸਰਕਾਰ ਦੇ ਨਾਲ ਸਾਡਾ ਵਿਰੋਧ ਆ, ਉੱਥੇ ਸਾਡਾ ਕਾਂਗਰਸ ਦੇ ਨਾਲ ਵੀ ਵਿਰੋਧ ਆ, ਕਿਉਂਕਿ ਕਾਂਗਰਸ ਵੀ ਲੰਮਾ ਸਮਾਂ ਸੱਤਾ ਦੇ ਵਿੱਚ ਰਾਜ ਕੀਤਾ ਵਾ। ਕਾਂਗਰਸ ਦੇ ਸਮੇਂ ਵੀ ਖੁਦਕੁਸ਼ੀਆਂ ਬਹੁਤ ਜ਼ਿਆਦਾ ਹੋਈਆਂ ਵਾ, ਕਿਸਾਨ ਉਦੋਂ ਵੀ ਆਤਮ ਹੱਤਿਆ ਕੀਤੀਆਂ ਵਾ। ਇਹਨਾਂ ਤੋਂ ਵੀ ਸਾਡਾ ਬਣਦਾ ਵਾ, ਕਿਉਂਕਿ ਇਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਾਂਗਰਸ ਦੀ ਜਾਂ BJP ਦੀ ਸਰਕਾਰ ਆਉਂਦੀ ਆ, ਦੋਵਾਂ ਦੇ ਨਾਲ ਹੀ ਸਾਡਾ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਚੱਲੂਗਾ। ਸੋ ਮੈਂ ਦੁਬਾਰੇ ਫੇਰ ਬੇਨਤੀ ਕਰਦਾ ਵੀ ਸਭ ਤੋਂ ਮੇਨ ਹੁਣ ਜਿਹੜਾ ਇੱਥੇ ਜਿਹੜੇ ਪੁਆਇੰਟ ਆਪਣੇ ਚੱਲਣ ਡਏ ਆ, ਸਾਰੇ ਜਿਹੜੇ ਆਪਣੇ ਕਿਸਾਨ ਵੀਰ ਆ, ਛੇਤੀ ਤੋਂ ਛੇਤੀ ਜਿਹੜਾ ਵਾ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਹੁਣ ਸਾਡੇ ਕੋਲ ਸਰਦਾਰ ਗੁਰਨਾਮ ਸਿੰਘ ਜੀ ਆ, ਹਰਿਆਣੇ ਤੋਂ ਆ, ਇਹ ਆਪਣੇ ਨਾਲ ਆਪਣੀ ਜਥੇਬੰਦੀ ਚਲਾਉਣ ਡਏ ਆ ਤੇ ਨਾਲ ਇਹ ਵੀ ਇੱਥੇ ਕਿਸਾਨ ਜਿਹੜਾ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਦੇ ਮੈਂਬਰ ਆ, ਇਹ ਵੀ ਹਿੱਸਾ ਵਾ, ਇਹ ਵੀ ਆਪਣੇ ਨਾਲ ਵਿਚਾਰ ਚਰਚਾ ਕਰਨਗੇ ਜੀ।
ਪਹਿਲਾਂ ਤਾਂ ਪ੍ਰੈਸ ਰਿਪੋਰਟਰ ਦਾ ਧੰਨਵਾਦ ਔਰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ ਕਿਸਾਨ ਭਰਾਵੋ, ਜੇ ਅਸੀਂ ਘਰਾਂ 'ਚ ਬੈਠੇ ਰਹੇ ਤਾਂ ਸਾਡਾ ਕੰਮ ਨਹੀਂ ਚੱਲਣਾ। ਸਾਨੂੰ ਵੱਧ ਤੋਂ ਵੱਧ ਇਹਦੇ ਵਿੱਚ ਆ ਕੇ ਹਿੱਸਾ ਲੈਣਾ ਚਾਹੀਦਾ ਹੈ ਔਰ ਆਪਣੀਆਂ ਜਿਵੇਂ ਫਸਲਾਂ ਸਾਂਭਣ ਸਾਰ ਹੀ ਟਰਾਲੀਆਂ ਉਵੇਂ ਹੀ ਵੱਧ ਤੋਂ ਵੱਧ ਟਰਾਲੀਆਂ, ਟਰੈਕਟਰ ਔਰ ਝੋਪੜੀਆਂ ਇੱਥੇ ਬਣਾਉਣ ਦੀ ਕੋਸ਼ਿਸ਼ ਕਰੋ ਪੂਰੀਆਂ। ਹਰ ਪਿੰਡ ਦੀ ਇੱਕ ਝੋਪੜੀ ਇੱਥੇ ਹੋਣੀ ਚਾਹੀਦੀ ਆ। ਹਰੇਕ ਬਾਰਡਰ 'ਤੇ ਚਾਰ ਬਾਰਡਰ ਲੱਗੀ ਜਾਂਦੇ ਹੈਗੇ, ਦੋ ਪੰਜਾਬ ਦੇ, ਤਿੰਨ ਪੰਜਾਬ ਦੇ, ਇੱਕ ਹਰਿਆਣੇ ਦਾ ਤੇ ਰਾਜਸਥਾਨ ਦਾ ਹੋ ਰਿਹਾ। ਇਹ ਚਾਰਾਂ ਬਾਰਡਰਾਂ 'ਤੇ ਆਪਣੀਆਂ ਝੋਪੜੀਆਂ ਬਣਾ ਲਓ, ਟਰਾਲੀਆਂ ਹਰ ਪਿੰਡ ਦੀ ਹੋਵੇ ਤਾਂ ਸਰਕਾਰ ਨੂੰ ਪਤਾ ਲੱਗੂਗਾ। ਔਰ ਜਿਹੜੇ ਸਾਹਿਬ ਸਿੰਘ ਜੀ ਨੇ ਕਿਹਾ ਸਵਾਲ, ਸ਼ਾਂਤੀਪੂਰਵਕ ਪੁੱਛਣੇ ਆ ਸਵਾਲ, ਉਹਨਾਂ ਨਾਲ ਗੱਲ ਕਰਨੀ ਆ ਵੀ ਕੋਈ ਵੀ ਆਪਾਂ ਹਿੰਸਾ ਦੇ ਵਿੱਚ ਨਹੀਂ ਲਿਜਾਣਾ। ਜਦੋਂ ਇਹ ਡੁੱਬਦੇ ਆ ਤੇ ਹਿੰਸਾ ਕਰਨ ਨੂੰ ਤਿਆਰ ਰਹਿਣਗੇ ਇਹ, ਪਰ ਆਪਾਂ ਹਿੰਸਾ ਨਹੀਂ ਕਰਨੀ। ਮੈਂ ਤਾਂ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਵੀ ਤੁਸੀਂ ਇੱਥੇ ਵੱਧ ਤੋਂ ਵੱਧ ਪਹੁੰਚੋ। ਔਰ ਇੱਕ ਇਹਦੇ ਨਾਲ ਜ਼ਰੂਰੀ ਸੂਚਨਾ ਸਾਡੀ ਇਹ ਹੈ ਕਿ ਜਿਹੜੇ ਵੀ ਕਿਸਾਨ ਆਪਣੇ ਆਪ ਨੂੰ ਕਿਸਾਨ ਮੰਨਦੇ ਆ, ਉਹ BJP ਦੇ ਨਾਲ ਕਿਸੇ ਕਿਸਮ ਦਾ ਤਾਲੁਕਾਤ ਨਾ ਰੱਖਣ ਕਿ ਇਹਨੇ ਸਾਡਾ ਜੋ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਹੈਗਾ ਗੋਲੀ ਮਾਰ ਕੇ, ਉਹ ਜ਼ਾਇਆ ਨਹੀਂ ਜਾਣੀ ਚਾਹੀਦੀ ਤੇ ਉਹ ਕਦੇ ਭੁੱਲਣੀ ਨਹੀਂ ਚਾਹੀਦੀ ਕਿਸਾਨ ਨੂੰ। ਜਿਵੇਂ ਕਿ ਅਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗਿਆਂ ਨੂੰ ਯਾਦ ਕਰਦੇ ਹਾਂ ਨਾ, ਤੇ ਉਦੋਂ ਇਹਨਾਂ ਨੂੰ ਵੀ ਯਾਦ ਕਰਿਓ ਜੋ ਇੰਨੀ ਮਹਿੰਗਾਈ ਲਿਆ ਕੇ ਦਿੱਤੀ ਹੈ। ਇੰਨੀਆਂ ਗੱਲਾਂ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਵੰਤ ਸਿੰਘ ਚਾਟੀਵਿੰਡ, ਮੈਂ ਵੀ ਇਹੀ ਬੇਨਤੀ ਕਰਦਾ ਕਿ ਚੰਦ ਦਿਨਾਂ ਦੇ ਵਿੱਚ ਆਪਣਾ ਦਾਣਾ ਫੱਕਾ ਸਾਂਭ ਕੇ ਫਟਾਫਟ ਇੱਥੇ ਆਉਣ ਦੀ ਤਿਆਰੀ ਕਰੋ, ਤਾਂ ਕਿ ਸੰਘਰਸ਼ ਜਿਹੜਾ ਵਾ ਹੋਰ ਜ਼ੋਰਾਂ 'ਤੇ ਹੋਵੇ, ਸਰਕਾਰ ਨੂੰ ਪਤਾ ਲੱਗੇ। ਜਿਸ ਨਾਲ ਇਹ ਇੱਕ ਦਾ ਕੰਮ ਨਹੀਂ ਕਿ ਇਕੱਲੇ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਹੈ, ਇਹ ਸਾਰੇ ਵਰਗ ਦੇ ਲੋਕਾਂ ਨੂੰ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸੇ ਇਲਾਕੇ ਦੇ ਹਾਂ, 7 ਕਿਲੋਮੀਟਰ ਸਾਡਾ ਪਿੰਡ ਵਾ ਇੱਥੋਂ। ਪਿੱਛੋਂ ਅਸੀਂ ਵੀ ਮਾਝੇ ਦੇ ਹਾਂ। ਮਾਝੇ ਦੇ ਹੋਣ ਕਰਕੇ ਮਾਝੇ ਵਾਲਿਆਂ ਨਾਲ ਬੜਾ ਪ੍ਰੇਮ ਹੈ। 13 ਫਰਵਰੀ ਤੋਂ ਲੈ ਕੇ ਲਗਾਤਾਰ ਤੇਈਪੁਰ ਪਿੰਡ ਦਾ ਸਾਡਾ ਲੰਗਰ ਉੱਥੇ ਚੱਲਣ ਡਿਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਜਦੋਂ ਤੀਕਰ ਵੀ ਇਹ ਮੋਰਚਾ ਚੱਲੂਗਾ, ਉਦੋਂ ਤੀਕਰ ਲੰਗਰ ਦੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ ਹੈ ਤਰਨਤਾਰਨ ਅੰਮ੍ਰਿਤਸਰ ਦੀ ਜਿੰਨੀ ਸੰਗਤ ਇੱਥੇ ਆ ਕੇ ਬੈਠੀ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜੀ ਚੜ੍ਹਦੀ ਕਲਾ ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।